ਹਾਂਜੀ, welcome ਸਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਸਵੇਰ ਹੋ ਗਈ ਤੇ ਕਬੂਤਰਾਂ ਤੋਂ ਸ਼ੁਰੂਆਤ ਕਰਤੀ। 7-8 ਬੱਚੇ ਆਪਾਂ ਉਡਾ ਤੇ। ਵਲੌਗ ਆਪਾਂ ਬਾਅਦ ਸਟਾਰਟ ਕਰਨ ਲੱਗੇ ਸੀਗੇ ਤੇ ਤੁਹਾਨੂੰ ਸਵੇਰੇ ਸਵੇਰੇ ਹੁਣ ਮੈਂ ਪਹਿਲਾਂ ਚੋਗਾ ਦੇਣਾ, ਇਹਦਾ ਤੁਹਾਨੂੰ ਜੰਤਰ ਦਿਖਾਵਾਂ ਕਰਕੇ। ਉਹ ਦੇਖੋ, ਛੋਟਾ ਬੱਚਾ ਟਰੇ 'ਚ ਵੀ ਮੂੰਹ ਮਾਰਨ ਲੱਗ ਗਿਆ। ਇਹਨੇ ਹੌਲੀ ਹੌਲੀ ਖਾਣ ਲੱਗ ਜਾਣਾ ਆਪੇ। ਤੇ ਤਿੰਨ ਬੱਚੇ ਉਹ, ਇਹਨਾਂ ਨੂੰ ਚੋਗਾ ਦਿੰਨੇ ਆ। ਧੁੱਪ ਲਵਾਉਣ ਨੂੰ ਰਹਿਣ ਦਾਂਗੇ ਅੱਜ ਤੇ ਜਾਂ ਫਿਰ ਕੋਠੇ ਤੇ ਲੈ ਜਾਂਦੇ ਆ, ਬਾਅਦ ਚੋਗਾ ਦੇ ਉਹ, ਕਿਉਂਕਿ ਜੇ ਚੋਗਾ ਦੇ ਕੇ ਧੁੱਪੇ ਬਿਠਾਵਾਂਗੇ ਫਿਰ ਐਵੇਂ ਗਲੱਛ ਦੇਣਗੇ। ਦੇਖਦੇ ਆ ਚਲੋ ਕੀ ਕਰਦੇ ਆ। ਇੱਕ ਬੱਚੇ ਜੋਗੀ ਮੂੰਗੀ ਪਾ ਲਈ ਤੇ ਪਾਣੀ ਪਾ ਲਿਆ 15-20 ml। ਬਸ ਐਂ ਹਿਲਾ ਕੇ ਆਪਾਂ ਸਿੱਧਾ ਮੂੰਹ 'ਚ ਪੈਪ ਪਾ ਕੇ ਇਹਨੂੰ ਐਂ ਕਰ ਦੇਣਾ ਤੇ ਇੱਕ ਵਾਰ ਐਂ ਪ੍ਰੈਸ ਕਰ ਦੇਣਾ, ਇਹਨੇ ਸਾਰੇ ਮੂੰਗੀ ਦਿੱਤੀ ਜਾਣੀ ਆ। ਹੁਣ ਮੈਂ ਦੇ ਕੇ ਦਿਖਾਉਣਾ ਇੱਕ ਬੱਚੇ ਨੂੰ। ਲਓ ਵੀ, ਥੋੜ੍ਹੀ ਜਿਹੀ ਮੂੰਗੀ ਰਹਿ ਗਈ ਤੇ ਆਹ ਬੱਚੇ ਨੂੰ ਦਿੱਤੀ ਜੇ। ਜੇ ਲਪੋਟਾ ਫੁੱਲ ਹੋ ਗਿਆ, ਸਣੇ ਪਾਣੀ ਸਣੇ ਮੂੰਗੀ ਆਹ ਬੱਚੇ ਨੂੰ ਦਿੱਤੀ ਗਈ। ਚੱਲ ਵੀ, ਕੰਮ ਤਾਂ ਸੌਖਾ ਹੀ ਆ, ਪਰ ਉਨੀ ਤਸੱਲੀ ਬਖਸ਼ ਨਹੀਂ ਹੈਗਾ ਯਾਰ ਇਹ 'ਚ ਕੰਮ। ਜਿਵੇਂ ਹੱਥ ਨਾਲ ਆਪਾਂ ਰਜਾ ਕੇ ਦਿੰਨੇ ਆ, ਇਹਦੇ ਨਾਲ ਪਾਣੀ ਵੱਧ ਚੱਲਿਆ ਜਾਂਦਾ, ਸਮਾਨ ਘੱਟ ਗਿਆ, ਦੇਖ ਲਓ। ਫਿਰ ਵੀ ਚੱਲ ਵਧੀਆ ਵਾ, ਇਹਦੇ ਨਾਲ ਵੀ ਬੱਚੇ ਰਾਜੀ ਰਹਿਣਗੇ। ਊਂ ਤਾਂ ਉਹ ਬੱਚਾ ਰਜਾ ਕੇ ਆਪਾਂ ਤੋਰਤਾ। ਚਾਰੇ ਬੱਚੇ ਫੁੱਲ ਕਰਕੇ ਬਿਠਾਤੇ, ਦੇਖੋ ਆਹੀ ਫੁੱਲ ਆ। ਇਹਦੇ ਨਾਲ ਬਸ ਐਂ ਆ ਨਾ, ਕੱਲੀ ਸਰੋਂ ਹੋਵੇ, ਹੁਣ ਆਪਣੇ ਕੋਲ ਆ ਕਣਕ ਸਰੋਂ ਮਿਕਸ ਆ, ਕੱਲੀ ਸਰੋਂ ਹੋਵੇ ਫੇਰ ਥੋੜ੍ਹਾ ਜ਼ਿਆਦਾ ਵਧੀਆ। ਹੁਣ ਦੇਖਦਾ ਮੈਂ ਅੱਜ ਨਾ ਛਾਣ ਕੇ ਕੱਲੀ ਸਰੋਂ ਅੱਡ ਕੱਢੂੰਗਾ ਇਹਨਾਂ ਲਈ, ਫਿਰ ਉਹ ਸਰੋਂ ਦਾ, ਉਹ ਕੱਲੀ ਸਰੋਂ ਮੈਂ ਬੋਤਲ 'ਚ ਪਾ ਕੇ ਪਾਣੀ ਪਾ ਕੇ ਦੇ ਦਿਆ ਕਰੂੰ ਉਹਨਾਂ ਨੂੰ, ਜਾਂ ਮੈਂ ਹੱਥ ਨਾਲ ਹੀ ਦੇ ਦਿਆ ਕਰਨਾ। ਬੋਤਲ ਵਾਲਾ ਐਕਸਪੈਰੀਮੈਂਟ ਉੱਦਾਂ ਵਧੀਆ ਵਾ, ਪਰ ਕੱਲੀ ਸਰੋਂ ਹੋਵੇ ਬੰਦੇ ਕੋਲੇ ਫੇਰ ਵਧੀਆ ਵਾ। ਆ ਗਏ ਕੋਠੇ ਤੇ ਅੱਜ ਬੱਚੇ ਵੱਡੇ ਲਿਆਂਦੇ ਸਾਰੇ, ਇਹਨਾਂ ਨੂੰ ਦੇਖਦੇ ਉਡਾਉਣਾ ਕਿ ਨਹੀਂ। ਇੱਧਰ ਆਪਣੀਆਂ ਕਬੂਤਰੀਆਂ ਲਿਆਂਦੀਆਂ ਵੱਡੀਆਂ ਛਤਰੀ ਵਾਲਾ ਹੀ ਬੱਚੇ। ਕੇਰਾਂ ਇਹਨਾਂ ਨੂੰ ਆਹ ਨੈੱਟ ਜਾਲ 'ਚ ਛੱਡ ਦਿੰਦੇ ਆ, ਉਡਾਉਣਾ ਨਾ ਉਡਾਉਣਾ ਉਹ ਬਾਅਦ 'ਚ ਸੋਚਦੇ ਆ ਮਾਹੌਲ ਦੇ ਹਿਸਾਬ ਨਾਲ। ਇੱਥੇ ਖੋਲ੍ਹ ਦਿੰਦੇ ਇਹਨਾਂ ਨੂੰ। ਚਲੋ ਬਈ, ਚਲੋ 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 ਚਲੋ, ਬੈਠੋ ਛਤਰੀਆਂ ਤੇ। ਉੱਡਣ ਨੂੰ ਫਿਰਦੇ ਆ, ਨੈੱਟ 'ਚ ਨਾ ਵੱਜਿਓ। ਉਡਾਉਣਾ ਨਾ ਉਡਾਉਣਾ ਉਹ ਬਾਅਦ 'ਚ ਦੇਖਦੇ ਆ। ਕੇਰਾਂ ਇਹਨਾਂ ਨੂੰ ਇੱਥੇ ਤੇ ਛੱਡੀਏ ਮੈਂ ਕਿਹਾ। ਲੈ ਵੀ ਆ ਸਾਰੇ ਇੱਧਰ ਬਿਠਾਤੇ ਨਾ, ਹੁਣ ਉਡਾਉਣਾ ਕਿ ਨਹੀਂ ਉਹ ਆਪਾਂ ਸੋਚਦੇ ਆ। ਕੇਰਾਂ ਛਤਰੀ ਖੜ੍ਹੀ ਕਰ ਦਈਏ ਪਹਿਲਾਂ, ਛਤਰੀਆਂ ਤੇ ਬੰਨ੍ਹ ਦਈਏ ਇੱਕ ਦੋ। ਸ਼ਾਹ ਅੱਖਾਂ ਕਬੂਤਰ ਵੀ ਲੈ ਕੇ ਆਇਆ ਮੈਂ ਬੰਨ੍ਹਣ ਨੂੰ। ਫੇਰ ਦੇਖਦੇ ਆ ਬਾਅਦ ਚ ਕੀ ਕਰਨਾ, ਵੀ ਉਡਾਉਣਾ ਕਿ ਨਹੀਂ ਉਡਾਉਣੇ। ਇਹਨੂੰ ਲਾ ਦਿੰਦੇ ਇੱਥੇ ਵਿਚਾਲੇ ਛੋਟੀ ਛਤਰੀ ਦੇ, ਪਰ ਇੱਥੇ ਲਾ ਕੇ ਤਾਂ ਕੀ ਕਰਨਾ, ਇੱਧਰ ਹੀ ਲਾ ਦਿੰਦੇ ਆ।
ਲੈ ਵੀ, ਇੱਕ, ਦੋ ਤੇ ਤਿੰਨ। ਬੱਚੇ ਕਿੱਥੇ ਆ? ਉਹ ਵੀ ਤੁਹਾਨੂੰ ਗੁਲਾਬੀ ਝਾਲਰ ਵਾਲਾ ਵੀ ਆ ਤਾਂ ਸਵੇਰ ਦਾ ਉਡਾਤਾ ਮੇਰਾ। ਜਦੋਂ ਦੇ ਬਾਕੀ ਬੱਚੇ ਉਡਾਏ ਸੀ ਮੈਂ, ਉਦੋਂ ਹੀ ਇਹਨੂੰ ਚੱਕ ਕੇ ਤਾਹਾਂ ਮਾਰਿਆ ਮੈਂ ਵਿਹੜੇ ਚੋਂ ਖੜ ਕੇ। ਅੱਜ ਤਾਂ ਆਹ ਫਿਰਦਾ, ਉੱਡੀ ਜਾਂਦਾ। ਅੱਗੇ ਤਾਂ 5 ਕੁ ਮਿੰਟ ਉੱਡਦਾ ਹੀ ਬਹਿ ਜਾਂਦਾ ਸੀ, ਅੱਜ ਹਲੇ ਉੱਡੀ ਜਾਂਦਾ ਇਹ। ਬਾਕੀ ਬੱਚੇ ਵੀ ਮੈਂ ਤੁਹਾਨੂੰ ਦਿਖਾਣਾ ਮਾੜੇ ਜਿਹੇ ਕਿੱਧਰ, ਨਿਗਾਹ 'ਚ ਪਏ ਨਹੀਂ ਮੇਰੇ ਹਲੇ। ਤੇ ਅੱਜ ਸ਼ਾਇਦ ਦੁਸਹਿਰਾ ਵੀ ਹੈ ਸਾਡੇ ਪਿੰਡ। ਦੱਸੋ ਕਿਹੜਾ ਕਿਹੜਾ ਆਉਂਦਾ ਹੁੰਦਾ ਨਾਲ ਦੇ ਪਿੰਡਾਂ 'ਚੋਂ ਦੁਸਹਿਰੇ ਤੇ ਸਾਡੇ, ਕਮੈਂਟ ਕਰਕੇ ਜ਼ਰੂਰ ਦੱਸੋ। ਕਿੱਧਰ ਗਏ ਬਾਕੀ ਬੱਚੇ? ਗੁਲਾਬੀ ਝਾਲਰ ਵਾਲਾ ਹੀ ਫਿਰਦਾ ਹਾਲੇ ਤਾਂ ਕੱਲਾ, ਇਹੀ ਪਾਸ ਆ। ਬਾਕੀ ਕਿੱਧਰ ਗਏ? ਆਹ ਦੋ ਤਿੰਨ ਕਿਸੇ ਦੇ ਆ ਗਏ, ਇਹ ਆਪਣੇ ਨਹੀਂ ਹੈਗੇ। ਉਹ ਫਿਰਦੇ ਆ ਮੇਰੇ ਵੀਰੋ, ਸਾਰੇ ਪਾਸ ਹੋ ਗਏ। ਆਹ ਫਿਰਦਾ ਝੁੰਡ ਆਪਣੇ ਵਾਲਾ, ਓਕੇ ਰਿਪੋਰਟ ਆ ਜਮਾ। ਉੱਚੇ ਗਏ ਹੋਏ ਅੱਜ ਕਾਫੀ। ਬਗਲ ਤੇ ਫੱਟੀ ਵਾਲੀ ਖੁੱਲ੍ਹੀ ਬਿਠਾਤੀ, ਜਿਹੜੀ ਕੱਲ੍ਹ ਲਾਲ ਬਗਲ ਵਾਲੀ ਉੱਡੀ ਸੀ, ਇਹਨੂੰ ਵੀ ਖੁੱਲ੍ਹੀ ਬਿਠਾਣਾ। ਇਹਦੀ ਨਾ ਸਿਰੇ ਵਾਲੀ ਕੰਨੀ ਆਉਂਦੀ ਆ ਮਾੜੀ ਜਿਹੀ, ਆਹ ਦੇਖੋ ਥੋੜ੍ਹੀ ਰਹਿ ਗਈ ਬਸ। ਇਹਨੂੰ ਅੱਜ ਦਾ ਦਿਨ ਖੁੱਲ੍ਹੀ ਬਿਠਾ ਕੇ ਉਡਾ ਕੇ ਤੇ ਘਰੇ ਆ ਗਈ ਠੀਕ ਆ, ਨਾ ਵੀ ਆਈ ਤਾਂ ਵੀ ਠੀਕ ਆ। ਫਿਰ ਜਦੋਂ ਇਹਦੀ ਕੰਨੀ ਆ ਗਈ ਹੈ ਨਾ, ਇਹਨੂੰ ਉਦੋਂ ਕੱਢਾਂਗੇ। ਹੁਣ ਇਹਦਾ ਜ਼ੋਰ ਲੱਗਦਾ ਹੋਊਗਾ। ਲੈ ਵੀ ਬਹਿ ਜਾ ਛਤਰੀ ਤੇ ਕੇਰਾਂ, ਉੱਡਣਾ ਹੋਊ ਉੱਡ ਜੀਂ, ਨਹੀਂ ਫਿਰ ਤੈਨੂੰ ਉਡਾ ਲਾਂਗੇ ਜੇ ਜੀ ਕੀਤਾ। ਹੁਣ ਰਹਿ ਗਿਆ ਇਹ 'ਚ ਛਤਰੀ ਵਾਲਾ ਤੇ ਦੋ ਕਬੂਤਰੀਆਂ। ਬੰਨ੍ਹਣ ਨੂੰ ਆਪਣੇ ਕੋਲੇ ਇੱਕ ਛਤਰੀ ਵਿਹਲੀ ਆ, ਉਹ ਤੇ ਇੱਕ ਬੰਨ੍ਹ ਦਿੰਦੇ ਆ ਚੱਲ ਇਹਨਾਂ ਚੋਂ। ਤੇ ਛਤਰੀ ਵਾਲਾ ਤਾਂ ਹਲੇ ਇਹ 'ਚ ਹੀ ਜਾਊ, ਲੋੜ ਪਈ ਤੇ ਬਾਹਰ ਕੱਢਦੇ ਆ ਇਹਨੂੰ ਤਾਂ ਪੋਟਲੀ ਚੋਂ ਆਪਾਂ। ਲਾਲ ਚੀਨੀ ਜਾਂ ਚਿੱਟੀਆਂ ਦੀ ਇਹਨਾਂ ਚੋਂ ਇੱਕ ਬੰਨ੍ਹ ਦਿੰਦੇ ਆ ਛਤਰੀ ਤੇ। ਬਗਲ ਤੇ ਫੱਟੀ ਵਾਲੇ ਬਾਈ ਆਪ ਹੀ ਉੱਡ ਗਈ, ਮਾੜਾ ਜਿਹਾ ਡਰ ਗਈ ਸੀ। ਇਹਨੂੰ ਉੱਡਣ ਦਿੰਦੇ ਆ, ਇਹਨੇ ਅੱਜ ਤਾਂ ਘਰੇ ਆ ਜਾਣਾ ਵਾ ਬਗਲ ਫੱਟੀ ਵਾਲੀ। ਬਾਕੀ ਬੱਚੇ ਆਪਣੇ ਹਲੇ ਆ ਬੈਠੇ ਆ, ਮਨ ਕਰੀ ਜਾਂਦਾ ਵੀ ਉਡਾ ਦਈਏ, ਇੱਕ ਜੀ ਕਰੀ ਜਾਂਦਾ ਛੱਡ ਪਰਾਂ, ਅੱਜ ਬੰਦ ਰਹਿਣ ਦਿੰਦੇ ਆ। ਹੁਣ ਦੇਖਦੇ ਆ ਕੀ ਕਰਦੇ ਆ। ਲਾਲ ਬਗਲ ਵਾਲੀ ਬੈਠੀ, ਆਲਾ ਦੁਆਲਾ ਦੇਖੀ ਜਾਂਦੀ ਆ, ਸ਼ਾਹ ਅੱਖਾਂ ਵੀ ਲਾਲ ਚੀਨੀ। ਹੁਣ ਦੇਖਦੇ ਆ ਕੀ ਕਰਦੇ ਆ, ਚਿੱਤ ਕਰੀ ਜਾਂਦਾ ਵੀ ਉਡਾ ਦਿੰਦੇ ਆ, ਲਾਹ ਲਾਂਗੇ ਟਾਈਮ ਨਾਲ, ਲਕੜ ਆ ਗਈ ਤਾਂ ਪਟਾਸ ਚ ਲਾਹ ਲਾਂਗੇ। ਦੇਖਦੇ ਆ। ਬਾਕੀ ਝਾਲਰ ਵਾਲਾ ਵੀ ਫਿਰੀ ਜਾਂਦਾ ਹਲੇ ਤਾਂ। ਬਾਕੀ ਕਿੱਥੇ ਗਏ ਆਪਣਾ ਉਹ? ਬਾਕੀ ਉੱਚੇ ਹੀ ਫਿਰਦੇ ਆ ਅੱਜ, ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਤੜਕੇ ਉੱਚੇ ਚਲੇ ਗਏ। ਆਹ ਫਿਰਦੇ ਆ। ਆਹ ਗੰਜਾ ਜਿਹਾ ਬੱਚਾ ਪਤਾ ਨਹੀਂ ਕਿਹਦਾ ਆ ਕੇ ਬਹਿ ਗਿਆ। ਮੈਨੂੰ ਪੈਪ ਜਿਹਾ ਨਹੀਂ ਦਿਖ ਰਿਹਾ, ਇਹਨੂੰ ਕੇਰਾਂ ਡਰਾ ਦਈਏ, ਨਹੀਂ ਇਹਨੇ ਦੁਬਾਰੇ ਬਹਿ ਜਾਣਾ ਆਪਣੇ ਘਰੇ। ਹੋਰ ਨਾ ਬਿਮਾਰੀ ਬਮੂਰੀ ਸ਼ਮਾਰੀ ਪਾ ਦੇਵੇ ਆਪਣੇ ਵਾਲੇ ਨੂੰ। ਇਹਨੂੰ ਹੱਥ ਵੀ ਨਹੀਂ ਲਾਉਣਾ ਆਪਾਂ ਤਾਂ। ਤੇ ਪੈਪ ਜਿਹਾ ਲੱਭਦਾ ਕੋਈ ਮੈਂ, ਛੋਟਾ ਜਿਹਾ ਪੈਪ, ਪਤਾ ਨਹੀਂ ਕਿੱਧਰ ਗਿਆ। ਆਹ ਸੋਟੀ ਨਾਲ ਡਰਾ ਨਾ ਚਲੋ।
ਇਹਦੇ ਨਾਲ ਡਰਾਨੇ ਆ ਆਪਾਂ, ਵਾੜੀ ਦਾ ਨਹੀਂ ਕਬੂਤਰ ਘਰੇ। ਚੱਲ ਓਏ। ਲੈ ਵੀ ਗਿਆ, ਪਤਾ ਨਹੀਂ ਕਿਹਦਾ। ਇੱਕਦਮ ਹੀ ਆ ਕੇ ਛਤਰੀ ਤੇ ਬਹਿ ਗਿਆ ਲੈ। ਓਹੋ, ਬਗਲ ਵਾਲੀ ਉੱਡ ਗਈ ਡਰ ਕੇ। ਭੁੱਲ ਗਿਆ ਸੀ ਵੀ ਖੁੱਲ੍ਹੀ ਬੈਠੀ ਆ। ਚੱਲ ਆ ਜੂ ਇਹ ਵੀ ਘਰੇ। 12-1 ਵਜੇ ਤੱਕ ਘਰੇ ਹੀ ਆ, ਬਾਅਦ ਚ ਹੀ ਜਾਣਾ ਆਪਾਂ ਤਾਂ ਘਰੋਂ। ਉਹ ਹੋ ਗਈ ਯਾਰ ਬਗਲ ਵਾਲੀ। ਸਾਰਾ ਕਾਂਡ ਹੋਇਆ ਬੱਚੇ ਕਰ ਗਿਆ, ਪਤਾ ਨਹੀਂ ਕਿਹਦਾ। ਚੱਲ ਕੋਈ ਨਹੀਂ, ਚੰਗੇ ਲਈ ਹੁੰਦਾ ਜੋ ਹੁੰਦਾ। ਜਿਹੜੇ ਆਹ ਬੱਚੇ ਆ, ਇਹ ਆਪਾਂ ਅੱਜ ਉਡਾਉਂਦੇ ਨਹੀਂ, ਮੂਡ ਹੋ ਗਿਆ ਕੈਂਸਲ ਇਹ। ਪਰ ਆਪਾਂ 10 ਵਜੇ ਤੋਂ ਪਹਿਲਾਂ ਖੁੱਡੇ ਤਾੜ ਦੇਣੇ ਆ, ਕਿਉਂਕਿ ਇਹਨਾਂ ਦੇ ਸਮਾਨਾ ਅੰਦਰ ਹੈਗਾ ਵਾ, ਇੰਨੀ ਧੁੱਪ ਲਵਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਸਾਰੇ ਬੱਚਿਆਂ ਨੂੰ ਆਪਾਂ 9:30, 10 ਵਜੇ ਥੱਲੇ ਲੈ ਜਾਵਾਂਗੇ। 8:30 ਤੋਂ ਥੋੜ੍ਹਾ ਜਿਹਾ ਉੱਤੇ ਟਾਈਮ ਹੋ ਗਿਆ। ਬਾਕੀ ਓਕੇ ਦੀ ਰਿਪੋਰਟ ਆ ਬੱਚੇ ਆਪਣੇ। ਇਹ ਪਹਿਲੇ ਬੱਚੇ ਆ, ਪਹਿਲੀਆਂ ਪਹਿਲੀਆਂ ਝੋਲੀਆਂ ਦੇ, ਤੇ ਤਾਂ ਕਰਕੇ ਇਹਨਾਂ ਤੇ ਰਿਸਕ ਨਹੀਂ ਲੈਣਾ ਗਾ। ਪਹਿਲੇ ਬੱਚੇ ਕਿਉਂਕਿ ਵੱਧ ਕਰੰਟ ਵਾਲੇ ਹੁੰਦੇ ਆ, ਜੇ ਇਹੀ ਲਗੜਾਂ ਨੂੰ ਚੁਕਾ ਤੇ ਪਿੱਛੇ ਵੀ ਰਹਿ ਗਿਆ, ਤਾਂ ਕਰਕੇ ਆਪਾਂ ਰਿਸਕ ਨਹੀਂ ਲੈਣਾ। ਉਹ ਬੱਚੇ ਫਿਰਦੇ ਆ ਤੇ ਆਹ ਝਾਲਰ ਵਾਲਾ ਵੀ ਆ ਕੇ ਬਹਿ ਗਿਆ। ਲਾਲ ਬਗਲ ਤੇ ਫੱਟੀ ਕਾਂਤ ਵਾਲੀ, ਫੱਟੀ ਕਾਂਤ ਵਾਲੀ ਤਾਂ ਦੇਖ ਲਈ, ਲਾਲ ਬਗਲ ਵਾਲੀ ਫੇਰ ਨਹੀਂ ਦਿਖੀ। ਆਹ ਫੇਰ ਕਿਸੇ ਦਾ ਬੱਚਾ ਆ ਗਿਆ, ਉਹ ਇੱਥੇ ਹੀ ਫਿਰੀ ਫੁਰੀ ਜਾਂਦਾ ਇਹ। ਮਤਲਬ ਹੁਣ ਨਹੀਂ ਆਪਾਂ ਇਹਨੂੰ ਆਪਦੇ ਘਰੇ ਬਹਿਣ ਦਿੰਦੇ ਆ ਬੱਚੇ ਨੂੰ ਜਿਹੜਾ ਫਿਰਦਾ। ਬਾਕੀ ਬੱਚੇ ਆਪਣੇ ਆ ਗਏ। ਕੈਮਰਾ ਯਾਰ ਜਦੀ ਜ਼ੂਮ ਨਹੀਂ ਫੜਦਾ, ਲੈ ਬਲਰ ਹੀ ਕਰੀ ਜਾਂਦਾ, ਲੈ ਜ਼ੂਮ ਫੜਦਾ ਹੀ ਨਹੀਂ। ਇਹ ਹੌਲੀ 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 ਲੈ ਕੇ ਆਉਣਾ ਪੈਂਦਾ। ਲੈ ਬਗਲ ਵਾਲੀ ਨਹੀਂ ਦਿਖੀ ਯਾਰ ਮੈਨੂੰ ਦੁਬਾਰੇ, ਬਗਲ ਵਾਲੀ ਫੇਰ ਬਾਹਰ ਬਹਿ ਗਈ ਕਿਤੇ ਲੱਗਦਾ। ਉਹਦੀ ਸਿਰੇ ਵਾਲੀ ਕੰਨੀ ਆਉਂਦੀ ਆ, ਉਹਨੂੰ ਅੱਜ ਘਰੇ ਆ ਲੈਣ ਦੋ ਉਹਨੂੰ। ਫਿਰ ਜਦੋਂ ਕੰਨੀ ਕੁੰਨੀ ਆ ਗਈ ਐਨ ਟਿਕਾ ਕੇ ਫੇਰ ਕੱਢਾਂਗੇ ਦੁਬਾਰੇ ਬਾਹਰ ਘਰੋਂ। ਹੁਣ ਵੀ ਇੱਥੇ ਕਿਤੇ ਫਿਰਦੀ ਹੋਣੀ ਆ ਉਰੇ ਪਰੇ, ਜਾਂ ਬਹਿ ਗਈ ਹੋਣੀ ਆ। ਪਹਿਲਾਂ ਉੱਦੇ ਕੱਲ੍ਹ ਜਦੋਂ ਉਡਾਈ ਸੀ, ਪਹਿਲਾਂ ਉੱਧਰਲੇ ਪਾਸੇ ਬੈਠੀ ਸੀ, ਫਿਰ ਆਪਣਾ ਘਰ ਪਛਾਣ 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 ਇੱਥੇ ਆ ਨੇੜੇ ਆਹ ਚੁਬਾਰੇ ਤੇ ਬਹਿ ਗਈ ਸੀ, ਆਹ ਵਾਲੇ ਤੇ। ਪਹਿਲਾਂ ਉੱਧਰ ਬਹਿੰਦੀ ਸੀ। ਆ ਯਾਰ ਕੀ ਹੋਈ ਜਾਂਦਾ, ਬਲਰ ਕਾਹਤੋਂ ਮਾਰੀ ਜਾਂਦਾ? ਲੈ ਇੱਥੇ ਸਹੀ ਆ, ਕੀ ਚੱਕਰ ਆ ਇਹ? ਕੈਮਰਾ ਸਾਫ਼ ਕਰਨ ਵਾਲਾ ਸੀਗਾ, ਉਹ ਆਪਾਂ ਕਰ ਲਿਆ। ਹੁਣ ਓਕੇ ਆ, ਲੈ ਹੁਣ ਓਕੇ ਆ ਜਮਾਂ। ਬਾਕੀ ਫਿਰਦੇ ਆ ਬੱਚੇ, ਕੇਰਾਂ ਥੱਲੇ ਜਾ ਆਈਏ, ਚਾਹ ਚੂ ਪੀ ਆਈਏ, ਫਿਰ ਇਹ ਬੱਚੇ ਸਾਰੇ ਥੱਲੇ ਲੈ ਜਾਵਾਂਗੇ। ਪਿੰਜਰੇ ਆਪਣਾ ਇੱਕ ਆਹ ਪਿਆ ਵਾ, ਇੱਕ 'ਚ ਉਹ ਛਤਰੀ ਵਾਲਾ ਤਾੜਿਆ ਹੋਇਆ। ਇੱਥੇ ਹਲੇ ਧੁੱਪ ਆ, ਮੈਂ ਤਾਂ ਨਹੀਂ ਛੱਡਿਆ, ਮੈਂ ਕਿਹਾ ਚੱਲ ਇੱਥੇ ਫਿਰੀ ਚੱਲ। ਲਓ ਵੀ ਟਰੈਕਟਰ ਦਾ ਦੇਖੋ ਹਾਲ ਕੀ ਹੋਇਆ ਪਿਆ। ਉਧਰ ਫਾਰਮ ਦਾ ਕੰਮ ਚੱਲੀ ਜਾਂਦਾ, ਇੱਥੇ ਜਗ੍ਹਾ ਨਹੀਂ, ਜਗ੍ਹਾ ਦੀ ਘਾਟ ਪੈ ਰਹੀ ਹੈ ਹੁਣ ਆਪਾਂ ਨੂੰ। ਟਰੈਕਟਰ ਨੂੰ ਕੱਢਣਾ ਪੈਣਾ ਬੀਹੀ ਦੇ ਵਿੱਚ। ਵੱਡੇ ਬੱਚਿਆਂ ਨੂੰ ਲੈ ਕੇ ਚੱਲਦੇ ਆਂ ਥੱਲੇ, ਇਹਨਾਂ ਦਾ ਟਾਈਮ ਹੋ ਗਿਆ ਥੱਲੇ ਜਾਣ ਦਾ। ਪਹਿਲਾਂ ਮੈਂ ਨਾ ਐਂ ਖੁੱਲ੍ਹਾ ਛੱਡ ਗਿਆ ਇੱਥੋਂ, ਆ ਹੁਣ ਦੇਖਿਆ। ਚਲੋ ਗੱਲ ਕਰ, ਉੱਤੇ ਬਿੱਲੀ ਬੁੱਲੀ ਨਹੀਂ ਆਈ। ਇਹਨਾਂ ਸਾਰਿਆਂ ਨੂੰ ਲੈ ਕੇ ਚੱਲਦੇ ਆਂ ਥੱਲੇ ਹੁਣ। ਇਹਨਾਂ ਨੂੰ ਘੰਟਾ ਖੰਡ ਧੁੱਪ ਲਵਾਇਆ ਕਰਨੀ ਆ, ਸਿਆਲਾਂ 'ਚ ਵੱਧ ਲਵਾ ਦਿਆ ਕਰਾਂਗੇ। ਹੁਣ ਇਹਨਾਂ ਸਾਰਿਆਂ ਨੂੰ ਫੜ ਲਈਏ। ਪਹਿਲਾਂ ਦੇਖਦੇ ਆਂ ਕਿਹੜਾ ਹੱਥ ਆਉਂਦਾ ਬਈ। ਆਹ ਕਬੂਤਰੀ ਬਾਹਲੀ ਮਸਤ ਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇਹ ਬੱਚਾ ਹੁੰਦੀ ਹੈ ਨਾ, ਆਪਾਂ ਬਾਜੀ ਛੱਡੀ ਸਰਾਭੇ ਪਿੰਡ। ਇਹ ਬੱਚਾ ਹੁੰਦਾ ਸੀਗਾ ਜਦੋਂ 4 ਵਜੇ ਬਹਿ ਗਿਆ ਸੀਗਾ, 5:30, 6 ਵਜੇ ਖਣੀ ਬਾਜੀ ਮੁੱਕ ਗਈ ਸੀ। ਉਦੋਂ ਇਹ ਥੋੜ੍ਹੇ ਕੁ ਬਦਾਮ ਚਾਰ ਕੇ ਛੱਡ ਲਿਆ ਸੀ ਅਸੀਂ ਦੇਖਣ ਨੂੰ। ਹੁਣ ਇਹ ਵੱਡੀ ਹੋਏ ਤੇ ਛੱਡਾਂਗੇ। ਦੱਸੋ ਇਹ ਕਰੂ ਕੁਛ ਕਿ ਨਹੀਂ ਵੱਡੀ ਹੋ ਕੇ? 4 ਵਜੇ ਹਰ ਗਈ ਸੀ ਇਹ। ਆ ਜਾ ਵੀ ਪਹਿਲਾਂ ਡੰਡੇ ਵਾਲਿਆ, ਤੂੰ ਹੱਥ 'ਚ ਆ ਜਾ। ਚੱਲ ਵਿੱਚ ਲੈ ਕੇ ਚੱਲੀਏ ਤੁਹਾਨੂੰ ਖੁੱਡਿਆਂ 'ਚ। ਆਹ ਕਬੂਤਰੀ ਸਾਊ ਵੀ ਬਹੁਤ ਆ ਇਹ। ਚੱਲ ਵੀ ਰੱਤੇ, ਚੱਲੀਏ ਥੱਲੇ। ਛੇ ਬੱਚੇ ਦਿੱਤੇ ਆਪਾਂ ਤਾੜ, ਪਿੱਛੇ ਰਹਿ ਗਏ ਚਾਰ ਬੱਚੇ। ਆਹ ਕਬੂਤਰੀ ਵੀ ਸ਼ਾਇਦ ਥੱਲੇ ਲੈ ਜਾਈਏ, ਕਿਉਂਕਿ ਯਾਰ ਇਹਦੇ ਵੀ ਹਨਾ ਸਿਰੇ ਵਾਲੀ ਕੰਨੀ ਇੰਨੀ ਨਹੀਂ ਰਹਿ ਗਈ, ਇਹਨੂੰ ਵੀ ਥੱਲੇ ਲੈ ਜਾਂਦੇ ਆ। ਬਾਕੀ ਕਬੂਤਰੀਆਂ ਦੀ ਕਿਸੇ ਦੀ ਕੰਨੀ ਕੁੰਨੀ ਨਹੀਂ, ਇਹਨਾਂ ਨੂੰ ਛਤਰੀਆਂ ਤੇ ਰਹਿਣ ਦਿੰਦੇ ਆ। ਆ ਜਾਣੀ ਕਿ ਲਗਭਗ ਦੋ ਚਾਰ ਤੇ ਪੰਜਵੀਂ ਕਬੂਤਰੀ, ਇਹ ਸਾਰੇ ਲੈ ਚੱਲਦੇ ਆ ਥੱਲੇ। ਆਹ ਹੈਗਾ ਰੱਤੇ ਦਾ ਭਾਈ, ਰੱਤੇ ਦਾ ਭਾਈ ਦਿਖਾ ਦਈਏ ਤੁਹਾਨੂੰ। ਇਹ ਬਣ ਗਿਆ ਖੱਟੀਆਂ ਅੱਖਾਂ ਦਾ। ਇਹ ਆ ਰੱਤੇ ਦਾ ਭਾਈ, ਬਾਹਲਾ ਜ਼ਬਰਦਸਤ ਆ। ਦੱਸੋ ਕਿਹੜਾ ਹੋਊਗਾ ਇਹ, ਜਿਹਨੂੰ ਪਛਾਣ ਹੋਊ। ਚੱਲ ਵੀ। ਹੁਣ ਰਹਿ ਗਏ ਚਾਰ ਕਬੂਤਰੀ ਸਣੇ। ਕਬੂਤਰੀ ਮਸਤ ਆ ਪੂਰੀ, ਇੰਨੀ ਮਸਤ ਨਾ ਹੋ, ਤੈਨੂੰ ਬਾਹਰ ਹੀ ਛੱਡਣਾ, ਆਂਡੇ ਨਾ ਲਾਉਣ ਲੱਗ ਜੀਂ ਕਿਤੇ। ਆਜੋ, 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 ਹੱਥ ਨਹੀਂ ਲਾਉਂਦੇ ਛੇਤੀ। ਆਹ ਬੱਚਾ ਲਾਲ ਚੀਨੇ ਵਾਲੇ ਜੋੜੇ ਦਾ ਇੱਕੋ ਹੀ ਬੱਚਾ ਆਪਣੇ ਕੋਲੇ। ਇਹ ਆਪਾਂ ਆਂਡਾ ਕਿਸੇ ਦੇ ਥੱਲੇ ਰੱਖ ਕੇ ਕਢਾਇਆ ਸੀ। ਇਹਦੇ ਹੁਣ ਮਗਰ ਚਾਰ ਭਾਈ ਹੈਗੇ ਆ। ਆਂਡੇ ਉਂਡੇ ਬਦਲ ਕੇ ਆਪਾਂ ਬੱਚੇ ਵਧਾ ਲਏ। ਪਹਿਲਾਂ ਨਾ ਆਪਣੇ ਆਂਡੇ ਪਹਿਲਾਂ ਨਾ ਆਪਣੇ ਦੋ ਤਿੰਨ ਜੋੜਿਆਂ ਦੇ ਪਿੱਲੇ ਨਿਕਲ ਆਏ, ਬੱਚਿਆਂ ਦਾ ਹੀ ਬਣਿਆ ਮਤਲਬ। ਉਹ ਆਪਾਂ ਨਾ ਆਂਡੇ 'ਚ ਟਾਰਚ ਮਾਰ ਕੇ ਸੱਤਵੇਂ ਅੱਠਵੇਂ ਦਿਨ ਦੇਖ ਲੈਂਦੇ ਹੁੰਦੇ ਆ, ਗੱਲ ਕਰ ਉਵੇਂ ਪਤਾ ਲੱਗ ਗਿਆ। ਫੇਰ ਆਪਾਂ ਪਿੱਲੀਆਂ ਪੁੱਲੀਆਂ ਇੱਟਾਂ ਲਿਆਂਦੀਆਂ, ਪਾਈਆਂ, ਫੇਰ ਰਿਜ਼ਲਟ ਪੂਰਾ ਇੱਕ ਨੰਬਰ ਰਿਹਾ ਪਿੱਲੀ ਇੱਟ ਦਾ। ਪਿੱਲੀ ਇੱਟ ਜ਼ਰੂਰ ਪਾਓ। ਆ ਚਾਹੇ ਨਾ ਜਿਹੜੇ ਉੱਡਦੇ ਆ ਬੱਚੇ, ਇਹਨਾਂ ਨੂੰ ਵੀ ਪਾ ਲਿਆ ਕਰੋ ਕਦੇ ਕਦੇ, ਉਹਦਾ ਕੋਈ ਨੁਕਸਾਨ ਨਹੀਂ। ਚੱਲ ਵੀ ਤੂੰ ਵੀ ਅੰਦਰ। ਪੀਲੀ ਇੱਟ ਪੂਰੀ ਤਕੜਾ ਸਪਲੀਮੈਂਟ ਹੈ ਇਹਨਾਂ ਦੇ ਲਈ। ਸਾਰੇ ਬੱਚੇ ਤੇ ਕਬੂਤਰੀ ਤਾੜ ਕੇ ਆਪਾਂ ਚੱਲਦੇ ਹਾਂ ਥੱਲੇ। ਲਾਲ ਬਗਲ ਵਾਲੀ ਤੇ ਵੀ ਮੈਂ ਨਿਗਾਹ ਮਾਰ ਲਈ, ਉਹ ਵੀ ਫਿਰਦੀ ਆ। ਉਹ ਵੀ ਮੈਂ ਤੁਹਾਨੂੰ ਦਿਖਾਵਾਂ, ਆ ਕੇ ਦਿਖਾਉਣਾ। ਚਲੋ ਪਹਿਲਾਂ ਇਹਨਾਂ ਨੂੰ ਨਾ ਛੱਡ ਆਈਏ ਥੱਲੇ, ਫੇਰ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣਾ। ਫਿਰਦੀ ਆ ਉਹ ਕਬੂਤਰੀ, ਬੈਠੀ ਨਹੀਂ ਸੀਗੀ ਕਿਤੇ। ਬੱਚੇ ਛੱਡ ਕੇ ਆਪਾਂ ਆ ਗਏ, 11 ਵੱਜਣ ਦੇ ਵਿੱਚ 10 ਕੁ ਮਿੰਟ ਰਹਿ ਗਏ। ਤੇ ਤੁਹਾਨੂੰ ਦੱਸਿਆ ਸੀਗਾ 11 ਤੋਂ ਬਾਅਦ ਲਗੜ ਆਉਣ ਲੱਗ ਜਾਂਦੀ ਆ। ਅੱਜ 10 ਮਿੰਟ ਪਹਿਲਾਂ ਫੇਰ ਆ ਗਈ ਲਗੜ, ਫੇਰ ਬੱਚੇ ਭਜਾ ਤੇ ਉਹਨੇ।
ਲਗੜ ਨਹੀਂ ਖਹਿੜਾ ਛੱਡਦੀ ਆਹ ਸੀਜ਼ਨ। ਹੁਣ ਬੱਚਿਆਂ ਨੂੰ ਭੜਕਾਈ ਮਾਰ ਕੇ ਲਾਉਣੇ ਆ। ਬਗਲ ਫੱਟੀ ਵਾਲੀ ਆ ਜਾਂਦੀ ਆ। ਬੱਚੇ ਆਪਣੇ ਥੋੜ੍ਹੇ ਜਿਹੇ ਨੀਵੇਂ ਆਏ ਸੀ, ਆਹ ਦੇਖੋ ਬੱਚੇ ਆ ਗਏ। ਲਗੜ ਗੇੜਾ ਕੱਢ ਗਈ ਇੱਕ। ਹੁਣ ਪਟਾਸ ਲੋਡ ਕਰਕੇ ਤੇ ਛਤਰੀ ਵਾਲਾ ਤੁਹਾਨੂੰ ਕਿਹਾ ਸੀ ਇਹਨੂੰ ਪੋਟਲੇ ਚੋਂ ਮੌਕੇ ਦੀ ਕੱਢਣਾ ਪੈਂਦਾ। ਇਹਨੂੰ ਹੁਣ ਕੱਢਦੇ ਆ ਬਾਹਰ ਤੇ ਬੱਚੇ ਲਾਉਣੇ ਆ। ਆ ਜਾ ਬਾਈ ਸੋਹਣਿਆ ਸ਼ੇਰਾ, ਤੇਰਾ ਟਾਈਮ ਆ ਗਿਆ ਬਾਹਰ ਆਉਣ ਦਾ, ਹੁਣ ਤੇਰੇ ਬਿਨਾਂ ਸਰਦਾ ਨਹੀਂ। ਛਤਰੀ ਵਾਲੇ ਆਪਣੇ ਕੋਲੇ ਦੋ ਨੇ ਪੂਰੇ ਤਕੜੇ, ਛੇਤੀ ਲਮਕਦੇ ਨਹੀਂ। ਥੱਕ ਗਏ ਤਾਂ ਕੀ ਕਹਿਣਾ। ਇਹਨੂੰ ਕੱਢਦੇ ਆ ਯਾਰ, ਇਹਦਾ ਸਪਰਿੰਗ ਬੜਾ ਟਾਈਟ ਆ। ਲੋ ਬਾਈ, ਹੋ ਗਿਆ ਜੀ ਕੰਮ ਉਹੀ। ਬਗਲ ਤੇ ਫੱਟੀ ਵਾਲੀ ਗਈ ਸੀ ਕਬੂਤਰੀ ਅੱਜ ਆਪਣੀ। ਅੱਜ ਲਾਸਟ ਦਿਨ ਕੱਢਣੀ ਆ ਬਾਹਰ। ਲਗੜ ਪੈ ਗਈ ਸੀ, ਬਚ ਗਈ। ਬੱਚੇ ਸਾਰੇ ਬਚ ਗਏ, ਪੂਰੇ ਹੋ ਗਏ। ਐ ਮੈਂ ਥੱਲੇ ਦੇਖ ਰਿਹਾ ਸੀਗਾ, ਜਦੋਂ ਹੀ ਮੈਂ ਤਾਂਹ ਚੱਕੀ ਉੱਪਰੋਂ ਹੀ ਆਈ ਲਗੜ ਸਿੱਧੀ। ਉਹ ਗੱਲ ਕਰ ਆਪਣੀ ਨਾ, ਗੰਨ ਦੇ ਵਿੱਚ ਕੱਲ੍ਹ ਦਾ ਪਟਾਸ ਪਾ ਕੇ ਰੱਖਿਆ ਹੋਇਆ ਸੀ, ਉਹ ਜਦੀ ਚਲਾਤੀ, ਜਦੀ ਉਡਾ ਉਡਰ ਗਈ, ਨਹੀਂ ਤਾਂ ਹੋ ਗਿਆ ਹੀ ਕੰਮ। ਹੁਣ ਮੈਨੂੰ ਦਿਖੀ ਨਹੀਂ ਲਗੜ ਕਿੱਧਰ ਗਈ, ਦੁਬਾਰੇ ਆਊਗੀ ਜ਼ਰੂਰ। ਹੁਣ ਵੀ ਮੈਂ ਨਾ ਇਹਦੇ ਵਿੱਚ ਪਟਾਸ ਪਾ ਕੇ ਹੀ ਰੱਖਤੀ। ਆਹ ਬੱਚੇ ਬਚ ਗਏ ਆਪਣੇ, ਸਾਰੇ ਬੱਚੇ ਬਚ ਗਏ, ਬਗਲ ਫੱਟੀ ਵਾਲੀ ਬਚ ਗਈ। ਇੱਕ ਕੱਲੀ ਖੱਬੀ ਬਗਲ ਵਾਲੀ ਨਹੀਂ ਦਿਖੀ ਮੈਨੂੰ, ਉਹ ਦੇਖਣੀ ਆ ਵੀ ਕਿਤੇ ਉਹਦੇ ਨਾਲ ਹੀ ਸ਼ਿਕਾਰ ਖੇਡ ਗਈ, ਕਿਉਂਕਿ ਮੇਰੀ ਨਿਗਾਹ ਸੀਗੀ ਥੱਲੇ। ਲੋ ਵੀ ਇਸ ਦਵਾਈ ਚੱਕ ਲਈ ਲਗੜ। ਅੱਜ ਤੁਹਾਨੂੰ ਮੈਂ ਦੱਸਿਆ ਸੀਗਾ ਵੀ 11 ਵਜੇ ਤੋਂ ਪਹਿਲਾਂ ਉਹੀ ਕੰਮ ਹੋ ਗਿਆ, ਪੈ ਗਈ ਸੀ ਬਗਲ ਫੱਟੀ ਵਾਲੀ ਨੂੰ। ਹੁਣ ਫੇਰ ਲੋਡ ਕਰਕੇ ਰੱਖਤਾ, ਇੱਧਰ ਆਹ ਲੋਡ ਕਰ ਲਿਆ। ਆਹ ਛਤਰੀ ਦੇਖ, ਆਹ ਛਤਰੀ ਚੱਕ ਕੇ ਉੱਥੇ ਲਾ ਦੇ ਜਾਂ ਉੱਥੇ ਹੀ ਪਾ ਦੇ।
ਉੱਤੋਂ ਸਿੱਧਾ।
ਹਾਂ, ਉੱਤੋਂ ਸਿੱਧਾ ਤਾਂ ਚੜ੍ਹ ਜੂਗੀ। ਬਸ ਛੱਡ ਦੇ, ਇਹਨੇ ਤਾਂ ਚੜ੍ਹ ਹੀ ਜਾਣਾ। ਚੱਕ ਬਈ ਇਹਨੂੰ ਇੱਥੇ। ਲਗੜ ਦਾ ਖੌਫ, ਲਗੜ ਸਮਾਜ 'ਚ ਵੀ ਖੌਫ ਪੂਰਾ ਪਾਇਆ ਹੋਇਆ ਆਪਣਾ। ਬੱਚੇ ਬਾਹਲੇ ਉੱਚੇ ਚਲੇ ਗਏ ਦੁਬਾਰੇ। ਲਗੜ ਦੇ ਮੂੰਹ 'ਚ ਨੂੰ ਜਾਣ ਨੂੰ ਫਿਰਦੇ ਆ। ਦੱਸ, ਥੱਲੇ ਆ ਜਾਓ ਤੁਸੀਂ। ਬਗਲ ਵਾਲੀ ਵੀ ਬਈ ਅੱਜ ਆਪਣੀ ਉੱਤੇ ਹੀ ਫਿਰਦੀ ਆ। ਬਸ ਉਹਨੂੰ ਵੀ ਅੱਜ ਲਾਸਟ ਦਿਨ ਕੱਢਣਾ, ਫਿਰ ਉਹਨੂੰ ਗਰਮੀਆਂ 'ਚ ਹੀ ਕੱਢਾਂਗੇ। ਜੇ ਮੰਨ ਲਓ ਉਹਨੂੰ 2-4 ਦਿਨ ਹੋਰ ਕੱਢ ਲਏ, ਉਹਨੂੰ ਦਿਨ ਛਪਾਉਣ ਲੱਗ ਜਾਣਾ ਵਾ, ਫੇਰ ਲਗੜ ਦੇ ਮੂੰਹ 'ਚ ਆਊ। ਦਿਨ ਤਾਂ ਕਿੱਥੇ ਛਪਣ ਦੇਣਾ ਲਗੜ ਨੇ। ਹੁਣ ਬਗਲ ਵਾਲੀ ਵੀ ਉੱਤੇ ਹੀ ਆ ਨਾ, ਉਹ ਫਿਰਦੀ ਆ। ਇਹ ਖੜ੍ਹ ਜਾ, ਖੜ੍ਹ ਜਾ, ਇੱਥੇ ਕੈਮਰੇ 'ਚ ਆਈ ਸੀ।
ਸਭ ਤੋਂ ਉੱਤੇ ਫਿਰ।
ਕਿੱਧਰ ਗਈ, ਮਾੜਾ ਜਿਹਾ ਦਿਖਾਈਂ। ਇੱਥੇ ਮੂਹਰੇ ਕੈਮਰੇ 'ਚ ਆਈ ਸੀ ਯਾਰ।
ਇੱਧਰ ਨੂੰ।
ਉਹ ਚਲੀ ਗਈ।
ਫਿਰਦੀ ਵੀ ਘਰ ਤੇ ਹੀ ਆ।
ਕਿੱਧਰ ਗਈ ਯਾਰ?
ਉਹ ਦੇ ਸੂਰਜ ਕੰਨੀ ਨੂੰ ਵੜ ਗਈ।
ਆ ਦੇ, ਆ ਫਿਰਦੀ ਆ ਬਗਲ ਵਾਲੀ।
ਹਾਂਜੀ, ਹੁਣ ਬਿਠਾਉਣ ਲੱਗ ਗਏ ਬੱਚੇ। ਆ ਆਉਂਦੇ ਹੁਣ। ਇੱਕ ਬੱਚਾ ਬਹਿ ਗਿਆ ਸੀ, ਹੁਣ ਬਾਕੀ ਹੁਣ ਲਗੜ ਦਾ ਵੀ ਆਉਣ ਦਾ ਟਾਈਮ ਹੋਇਆ ਪਿਆ, ਤਾਂ ਹੀ ਲਾਹੁਣ ਲੱਗ ਗਏ ਹੁਣ। ਚੱਕ, ਇੱਕ ਬਹਿ ਗਿਆ ਮਗਰ ਹੀ। ਨਹੀਂ ਨਹੀਂ, ਹਜੇ ਨਹੀਂ ਬਹਿੰਦੇ, ਗੇੜਾ ਕੱਢ ਕੇ ਬੈਠਣਗੇ। ਇਹਨੂੰ ਥੱਲੇ ਕਰਤੀ, ਫਿਰ ਦੁਬਾਰੇ ਨਾ ਉੱਡ ਖੜ੍ਹੇ।
ਕਿੱਥੇ ਨੇ? ਆ ਗਏ।
ਆਹ ਤਿੰਨ ਚਾਰ ਬੱਚੇ ਆਪਾਂ ਤਾੜ ਤੇ ਵੀ ਜੇ ਲਗੜ ਆ ਗਈ, ਪਟਾਕਾ ਚਲਾਵਾਂਗੇ, ਇਹਨਾਂ ਨੇ ਦੁਬਾਰੇ ਉੱਡ ਜਾਣਾ। ਆਹ ਤਾਂ ਭੜਕਾਈਆਂ ਮਾਰ ਕੇ ਲਾਹ ਲਏ ਤਿੰਨ। ਆਹ ਪਹਿਲਾਂ ਬਹਿ ਗਏ ਆ, ਬਾਅਦ ਚ ਬੈਠੇ ਸਾਰੇ। ਇਹਨਾਂ ਨੂੰ ਇੱਥੇ ਰਹਿਣ ਦਿੰਦੇ ਆ, ਬਾਅਦ ਚ ਇਕੱਠਿਆਂ ਨੂੰ ਲੈ ਜਾਵਾਂਗੇ ਥੱਲੇ। ਇਹ ਛਾਵੇਂ ਬੈਠਣਗੇ ਆਰਾਮ ਨਾਲ। ਤੇ ਬੱਚੇ ਜਿਹੜੇ ਆਪਣੇ ਰਹਿੰਦੇ ਆ, ਉਹ ਸਾਰੇ ਉੱਤੇ ਚਲੇ ਗਏ, ਦੋਨੇ ਕਬੂਤਰੀਆਂ ਉੱਤੇ ਚਲੇ ਗਈਆਂ। ਬਸ 5-7 ਮਿੰਟਾਂ ਨੂੰ ਲਗੜ ਨੇ ਫੇਰ ਦਰਸ਼ਨ ਪਾਉਣੇ, ਫੇਰ ਪਟਾਕੇ ਚਲਾਉਣੇ ਪੈਣੇ ਆ। ਜਦੋਂ ਆ ਨਾ ਚਿੜੀਆਂ ਚੁੜੀਆਂ ਜਿਹੀਆਂ ਆਉਣ ਲੱਗ ਜਾਣਾ, ਜਿਹੜੀਆਂ ਛੋਟੀਆਂ ਮੋਟੀਆਂ ਚਿੜੀਆਂ, ਜਿਹੜੀਆਂ ਆਹ ਛੋਟੀਆਂ ਚਿੜੀਆਂ ਜਿਹੀਆਂ ਆਉਣ ਲੱਗ ਜਾਣਾ ਜਦੋਂ, ਉਦੋਂ ਵੀ ਬੱਚੇ ਬਹੁਤ ਡਰਦੇ ਆ। ਸਮਝ ਲਓ ਉਦੋਂ ਥੋੜ੍ਹੇ ਕੁ ਟਾਈਮ ਦੇ ਵਿੱਚ ਵਿੱਚ ਲਗੜ ਆ ਜਾਣੀ ਆ, ਜਦੋਂ ਆਹ ਚਿੜੀਆਂ ਆ ਜਾਂਦੀਆਂ ਨੇ। ਬਾਕੀ ਹੁਣ ਨਿਗਾਹ ਆਪਣੀ ਬੱਚਿਆਂ ਤੇ ਹੀ ਆ। ਬਗਲ ਵਾਲੀ ਫਿਰੀ ਜਾਂਦੀ ਆ, 12:30 ਦਾ ਟਾਈਮ ਹੋ ਗਿਆ। ਬੱਚੇ ਆਪਣੇ 12 ਕੁ ਵਜੇ ਬਹਿ ਗਏ ਸੀਗੇ। ਅੱਧਾ ਘੰਟਾ ਮਾਰਿਆ ਮੈਂ, ਦੁਬਾਰੇ ਖੁੱਡੇ ਸਾਫ਼ ਕਰਤੇ। ਮੈਂ ਕਿਹਾ ਦੁਸਹਿਰਾ, ਚੱਲ ਅੱਜ ਖੁੱਡੇ ਸਾਫ਼ ਕਰ ਦੇਣੇ। ਸਾਰੇ ਖੁੱਡੇ ਸਾਫ਼ ਦੁਬਾਰੇ ਕਰਾਏ, ਨਾਲੇ ਕੱਲ੍ਹ ਪਰਸੋਂ ਵਲੌਗ 'ਚ ਤੁਸੀਂ ਦੇਖਿਆ ਹੀਗਾ ਕੀਤੇ ਸੀਗੇ, ਅੱਜ ਫੇਰ ਕਰਤੇ। ਸਾਫ਼ ਸਫਾਈ ਫੁੱਲ ਰੱਖੀ ਦੀ ਆ, ਨਾਲੇ ਐਂ ਬਿਮਾਰੀ ਨਹੀਂ ਆਉਂਦੀ ਕੋਈ। ਹੁਣ ਆਹ ਸਾਰੇ ਬੱਚੇ ਥੱਲੇ ਲੈ ਕੇ ਚੱਲਦੇ ਆ, ਇਹਨਾਂ ਨੂੰ ਮੈਂ ਖੁੱਡੇ 'ਚ ਤਾੜ ਕੇ ਆਉਣਾ, ਫਿਰ ਆ ਕੇ ਆਪਣੇ ਦੋਨੀਆਂ ਕਬੂਤਰੀਆਂ ਫਿਰਦੀਆਂ ਨੇ, ਇਹਨਾਂ ਨੂੰ ਲਾਹੀਏ। ਤੇ ਇਹ ਤੋਂ ਬਾਅਦ ਜਾਣਾ ਵੀ ਆ, ਹੋਰ ਨਾ ਕਿਤੇ ਇੱਥੇ ਹੀ ਜਗਰਾਤਾ ਕਰਾ ਦੇਣਾ। ਇਹਨਾਂ ਨੂੰ ਟਾਈਮ ਨਾਲ ਲਾਹੁਣੇ ਆ ਕੇ, ਇਹਨੂੰ ਛੱਡ ਆਈਏ ਕਰਾਂ ਖੁੱਡੇ 'ਚ। ਆਹ ਕਬੂਤਰੀਆਂ ਵੀ ਲਾਲ ਚੀਨੀਆਂ ਛਤਰੀਆਂ ਤੋਂ ਖੋਲ੍ਹਤੀਆਂ। ਬਾਕੀ ਲਾਲ ਬਗਲ ਵਾਲੀ ਬਹਿ ਗਈ, ਉਹ ਮੈਂ ਥੱਲੇ ਤਾੜਿਆ ਆ। ਤੇ ਇੱਕ ਕਬੂਤਰੀ ਰਹਿ ਗਈ ਬਗਲ ਤੇ ਫੱਟੀ ਵਾਲੀ, 1:30, 2 ਦਾ ਟਾਈਮ ਹੋ ਚੱਲਿਆ ਬਾ, ਉਹ ਲਾਹ ਕੇ ਅੰਦਰ ਤਾੜ ਦਾਂਗੇ। ਬਾਕੀ ਮਿੱਤਰੋ, ਆਹ ਵਲੌਗ ਕਿਵੇਂ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਅੱਜ ਦਾ ਵਲੌਗ ਆਪਾਂ ਉਰੇ ਹੀ ਐਂਡ ਕਰਦੇ ਆਂ। ਹੁਣ ਵਲੌਗ ਆਪਣੇ ਡੇਲੀ ਆਉਂਦੇ, ਲਾਈਕ ਕਮੈਂਟ ਤੁਸੀਂ ਕਰਨਾ।